ਹਾਂਜੀ ਸਟੂਡੈਂਟਸ, welcome again. ਅੱਜ ਦੀ ਪੰਜਾਬੀ ਵੀਡੀਓ ਦੇ ਵਿੱਚ ਅਸੀਂ ਸੰਬੰਧਕ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸੰਬੰਧਕ ਤੇ ਯੋਜਕ ਦੋ ਨੇ ਜਿਹੜੇ, ਇਹ ਅਸੀਂ ਕਰਾਂਗੇ। ਜਿਹੜਾ ਸ਼ਬਦ ਵਾਕ ਵਿੱਚ ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਜਾਂ ਸਥਾਪਿਤ ਕਰਦਾ ਹੈ, ਉਸ ਨੂੰ ਸੰਬੰਧਕ ਆਖਦੇ ਹਨ। ਇਹਦੇ ਵਿੱਚ ਕੀ ਆ? ਦੇਖੋ, ਜਿਹੜਾ ਸ਼ਬਦ ਵਾਕ ਵਿਚਲੀਆਂ ਜੋ ਵੀ ਚੀਜ਼ਾਂ ਨੇ, ਨਾਮ, ਪੜਨਾਮ, ਵਿਸ਼ੇਸ਼ਣ ਜੋ ਵੀ ਹੈਗੇ ਨੇ, ਉਸ ਸ਼ਬਦ ਦਾ ਸੰਬੰਧ ਦੂਜੇ ਵਾਕ ਦੇ ਦੂਜੇ ਸ਼ਬਦ ਨਾਲ ਪ੍ਰਗਟ ਕਰਦਾ ਹੈ। ਮੀਨਜ਼ ਵਾਕ ਦੇ ਵਿੱਚ ਵਿੱਚ ਇਹ ਕਿਰਿਆ ਕਰਦਾ ਹੈ। ਪੰਜਾਬੀ ਵਿੱਚ ਸੰਬੰਧਕ ਸ਼ਬਦ ਸ਼੍ਰੇਣੀ ਇੱਕ ਅਜਿਹੀ ਸ਼੍ਰੇਣੀ ਹੈ ਜੋ ਨਾਮ ਜਾਂ ਪੜਨਾਮ ਤੋਂ ਪਿੱਛੋਂ ਵਿਚਰਦੀ ਹੈ। ਇਹਨਾਂ ਦੇ ਵਿੱਚ ਬੱਚੇ ਕਨਫਿਊਜ਼ ਹੋ ਜਾਂਦੇ ਨੇ ਸੰਬੰਧਕ ਤੇ ਯੋਜਕ ਦੇ ਵਿੱਚ। ਅਸੀਂ ਇਹੀ ਕਲੀਅਰ ਕਰਨਾ ਹੈ ਅੱਜ ਦੀ ਵੀਡੀਓ ਦੇ ਵਿੱਚ। ਤਾਂ ਨਾਮ ਜਾਂ ਪੜਨਾਮ ਤੋਂ ਪਿੱਛੋਂ ਵਿਚਰਦੀ ਆ ਇਹ ਸ਼੍ਰੇਣੀ ਸੰਬੰਧਕ। ਪੰਜਾਬੀ ਭਾਸ਼ਾ ਵਿੱਚ ਸੰਬੰਧਕਾਂ ਦੀ ਗਿਣਤੀ ਨਿਸ਼ਚਿਤ ਹੈ, ਇਸ ਲਈ ਸੰਬੰਧਕ ਸ਼੍ਰੇਣੀ ਕਿਹੜੀ ਆ? ਬੰਦ ਸ਼੍ਰੇਣੀ ਆ। ਵਿਕਾਰੀ ਸੰਬੰਧਕਾਂ ਦੀ ਸ਼੍ਰੇਣੀ ਸਿਰਫ ਦਾ ਸੰਬੰਧਕ ਦੇ ਮੈਂਬਰ ਆਉਂਦੇ ਨੇ। ਦਾ ਸੰਬੰਧਕ ਆਪਣੇ ਤੋਂ ਪਹਿਲਾਂ ਆਉਣ ਵਾਲੇ ਨਾਮ ਨੂੰ ਸੰਬੰਧਕੀ ਰੂਪ ਵਿੱਚ ਪੇਸ਼ ਕਰਦਾ ਹੈ। ਪੰਜਾਬੀ ਵਿੱਚ ਨੇ, ਨੂੰ, ਤੋਂ, ਨਾਲ, ਰਾਹੀਂ, ਲਈ, ਉੱਤੇ ਆਦਿ ਕੀ ਨੇ? ਅਵਿਕਾਰੀ ਸੰਬੰਧਕ ਨੇ। ਬਣਤਰ ਦੇ ਆਧਾਰ ਤੇ ਸੰਬੰਧਕਾਂ ਨੂੰ ਤਿੰਨ ਵਰਗਾਂ 'ਚ ਵੰਡਿਆ ਜਾ ਸਕਦਾ ਹੈ: ਮੂਲ ਸੰਬੰਧਕ, ਸੰਧੀ ਸੰਬੰਧਕ ਤੇ ਸੰਯੁਕਤ ਸੰਬੰਧਕ। ਹੁਣ ਗੱਲ ਕਰੀਏ ਅਸੀਂ ਮੂਲ ਸੰਬੰਧਕਾਂ ਦੀ, ਜਿਹੜੇ ਸੁਤੰਤਰ ਤੌਰ ਤੇ ਵਿਚਰਦੇ ਨੇ, ਜਿਨ੍ਹਾਂ ਦਾ ਰੂਪ ਸੁਤੰਤਰ ਭਾਵੰਸ਼ ਵਾਲਾ ਹੁੰਦਾ ਏ, ਉਹ ਕੀ ਹੁੰਦੇ ਨੇ? ਮੂਲ ਸੰਬੰਧਕ। ਮੂਲ ਸੰਬੰਧਕਾਂ ਵਿੱਚ ਕਰਤਰੀ ਸੰਬੰਧਕ ਨੇ, ਕਰਮਣੀ ਸੰਬੰਧਕ ਨੂੰ, ਅਪਾਦਾਨ ਸੰਬੰਧਕ ਤੋਂ, ਅਧਿਕਰਨ ਸੰਬੰਧਕ ਵਿੱਚ, ਉੱਪਰ, ਥੱਲੇ, ਨੇੜੇ, ਕੋਲ, ਇਹ ਸਾਰੇ ਅਧਿਕਰਨ ਸੰਬੰਧਕ ਨੇ। ਸੰਬੰਧ ਸੂਚਕ ਸੰਬੰਧਕ ਕੀ ਆ? ਦਾ। ਕਰਨੀ ਸੰਬੰਧਕ ਕੀ ਆ? ਨਾਲ, ਦੁਆਰਾ, ਰਾਹੀਂ। ਤੇ ਸੰਪਰਦਾਨ ਸੰਬੰਧਕ ਕੀ ਆ? ਲਈ, ਵਾਸਤੇ। ਇਹਨਾਂ ਲਈ ਜਿਹੜਾ ਰੱਖਿਆ ਜਾਂਦਾ ਏ ਸੰਬੰਧ, ਉਹ ਮੂਲ ਸੰਬੰਧਕ ਕਹਾਉਂਦਾ ਏ। ਸੰਧੀ ਸੰਬੰਧਕ ਜੋ ਦੋ ਸ਼ਬਦਾਂ ਦੇ ਸੁਮੇਲ ਤੋਂ ਇੱਕ ਸ਼ਾਬਦਿਕ ਰੂਪ ਅਖਤਿਆਰ ਕਰਕੇ ਵਾਕ ਵਿੱਚ ਵਿਚਰਦੇ ਹਨ, ਉਹ ਸੰਧੀ ਸੰਬੰਧਕ ਹੁੰਦੇ ਨੇ। ਇਸ ਦੀ ਬਣਤਰ ਕਿਵੇਂ ਬਣਦੀ ਹੈ? ਨਾਮ ਜਮਾ ਸੰਬੰਧਕ, ਭਾਵ ਅੰਦਰ ਤੋਂ, ਅੰਦਰੋਂ, ਇਸ ਤਰ੍ਹਾਂ ਬਣਦਾ ਏ। ਫਿਰ ਸੰਯੁਕਤ ਸੰਬੰਧਕ ਆ। ਸੰਯੁਕਤ ਸੰਬੰਧਕ ਨੇ ਜਿਹੜੇ ਦੋ ਜਾਂ ਦੋ ਤੋਂ ਵੱਧ ਸੰਬੰਧਕ ਸ਼ਬਦ ਆਪਸ ਵਿੱਚ ਸੁਤੰਤਰ ਰੂਪ ਵਿੱਚ ਵਾਕ ਵਿੱਚ ਵਿਚਰ ਕੇ ਕਾਰਜ ਕਰਦੇ ਨੇ ਅਤੇ ਵਾਕ ਦੇ ਅਰਥਾਂ ਨੂੰ ਪ੍ਰਗਟਾਉਂਦੇ ਨੇ।
ਜਿਵੇਂ ਉਹ ਨਦੀ ਵਿੱਚ ਦੀ ਪਾਰ ਹੋ ਗਿਆ, ਤਾਂ ਇਹ ਵਿੱਚ ਦੀ ਪਾਰ ਹੋ ਗਿਆ ਕੀ ਆ? ਇਹ ਸੰਯੁਕਤ ਸੰਬੰਧਕ ਆ, ਜਿਹੜਾ ਕਿ ਵਾਕ ਦੇ ਵਿੱਚ ਦੱਸਿਆ ਜਾਂਦਾ ਹੈ। ਫਿਰ ਅੱਗੇ ਗੱਲ ਕਰਾਂਗੇ ਅਸੀਂ ਯੋਜਕ ਦੀ। ਯੋਜਕ ਦਾ ਅਰਥ ਵੀ ਜੋੜਨ ਵਾਲਾ ਏ, ਜਿਹੜਾ ਸ਼ਬਦ ਦੋ ਸ਼ਬਦਾਂ, ਨਾਵਾਂ ਜਾਂ ਪੜਨਾਵਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਦਾ ਏ। ਦੋ ਸ਼ਬਦਾਂ ਨੂੰ ਵੀ ਜੋੜ ਸਕਦਾ ਏ, ਦੋ ਵਾਕਾਂ ਨੂੰ ਵੀ ਜੋੜ ਸਕਦਾ ਏ। ਇਹਨੂੰ ਕੀ ਕਹਾਂਗੇ ਅਸੀਂ? ਯੋਜਕ। ਪੰਜਾਬੀ ਵਿੱਚ ਯੋਜਕ ਨੇ ਜਿਹੜੇ ਅਵਿਕਾਰੀ ਸ਼ਬਦ ਹੁੰਦੇ ਨੇ ਤੇ ਬੰਦ ਸ਼੍ਰੇਣੀ ਦੇ ਮੈਂਬਰ ਹੁੰਦੇ ਨੇ, ਮੀਨਜ਼ ਲਿਮਟਿਡ ਹੁੰਦੇ ਨੇ। ਦੋ ਪ੍ਰਕਾਰ ਦੇ ਹੁੰਦੇ ਨੇ। ਸਮਾਨ ਯੋਜਕ, ਜਿਹੜੇ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਨ, ਭਾਵ ਕਿ ਜਿਹੜੇ ਸਾਵੀਆਂ ਵਾਕਾਤਮਕ ਬਣਤਰਾਂ ਨੂੰ ਜੋੜਨ, ਮੀਨਜ਼ ਇੱਕੋ ਜਿੱਕੇ ਜਿਹੜੇ ਨੇ ਉਹਨਾਂ ਨੂੰ ਜੋੜਨ। ਪੰਜਾਬੀ ਵਿੱਚ ਤੇ, ਅਤੇ, ਜਾਂ, ਪਰ, ਪਰੰਤੂ, ਇਸ ਲਈ, ਕਰਕੇ, ਵਾਸਤੇ, ਸਗੋਂ, ਫਿਰ ਵੀ, ਫੇਰ, ਚਾਹੇ, ਇਹ ਸਾਰੇ ਸ਼ਬਦ ਨੇ ਜਿਹੜੇ ਸਮਾਨ ਯੋਜਕ ਨੇ। ਇਹ ਯੋਜਕ ਵਾਕੰਸ਼ ਤੇ ਉਪਵਾਕ ਦੇ ਪੱਧਰ ਤੇ ਵਿਚਰਦੇ ਨੇ। ਫਿਰ ਅੱਗੇ ਗੱਲ ਕਰਾਂਗੇ ਅਸੀਂ ਅਧੀਨ ਯੋਜਕ ਦੀ, ਜਿਹੜੇ ਵਾਕ ਦੇ ਵਧੇਰੇ ਹਿੱਸੇ ਤੋਂ ਪਹਿਲਾਂ ਆਉਂਦੇ ਨੇ, ਵਾਕ ਦੇ ਵਧੇਰੇ ਹਿੱਸੇ ਤੋਂ ਪਹਿਲਾਂ ਆਉਂਦੇ ਨੇ, ਉਹਨਾਂ ਨੂੰ ਵਾਕ ਦੇ ਘੱਟ ਨਿਰਭਰ ਹਿੱਸੇ ਨਾਲ ਜੋੜਨ ਜਾਂ ਜਿਹੜੇ ਅਸਾਵੀਆਂ ਵਾਕ ਬਣਤਰਾਂ ਨੂੰ ਜੋੜਨ, ਉਹਨਾਂ ਨੂੰ ਅਧੀਨ ਯੋਜਕ ਕਹਿੰਦੇ ਨੇ। ਜਿਵੇਂ ਕਿ, ਜੋ, ਇਹ ਇਹਨਾਂ ਦੀਆਂ ਉਦਾਹਰਨਾਂ ਨੇ। ਮੀਨਜ਼ ਵਾਕ ਦੇ ਵੱਡੇ ਹਿੱਸੇ ਤੋਂ ਪਹਿਲਾਂ ਆਉਂਦੇ ਨੇ, ਵਾਕ ਦੇ ਘੱਟ ਹਿੱਸੇ ਨਾਲ ਜੋੜਨ ਦਾ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਕੀ ਕਹਿੰਦੇ ਨੇ? ਅਧੀਨ। ਤਾਂ ਇਹ ਸੀਗੀ ਅੱਜ ਦੀ ਵੀਡੀਓ। ਅਗਲੀ ਵੀਡੀਓ ਦੇ ਵਿੱਚ ਅਸੀਂ ਅਗਲਾ ਟੌਪਿਕ ਡਿਸਕਸ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਜਿਹੜਾ ਕਿ ਮੈਂ ਵਾਰੀ-ਵਾਰੀ ਕਹਿਣੀ ਹੁੰਦੀ ਹਾਂ ਤੁਹਾਨੂੰ, ਪਰ ਤੁਸੀਂ ਆਪਣਾ ਹਿਸਾਬ ਦੇਖਣਾ ਏ, ਕਰਨਾ ਜਾਂ ਨਹੀਂ ਕਰਨਾ ਤੁਹਾਡੀ ਇੱਛਾ ਏ, ਤੇ ਮੇਰਾ ਕੰਮ ਆ ਕਿ ਤੁਹਾਡਾ ਜਿਹੜਾ ਇਹ ਫਾਇਦਾ ਕਰਾਂ। ਤੇ ਅੱਜ ਦੀ ਵੀਡੀਓ ਲਈ ਇੰਨਾ ਹੀ। ਅਗਲੀ ਵੀਡੀਓ ਤੱਕ ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। Okay, thanks.